ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਗਤ ਕਬੀਰ ਜੀ ਦਾ ਲੜੀਵਾਰ ਇਤਿਹਾਸ ਪੁਰਾਤਨ ਗ੍ਰੰਥ ਦੇ ਵਿੱਚੋਂ ਚੱਲ ਰਿਹਾ ਹੈ। ਪਹਿਲਾ ਭਾਗ ਸੰਗਤ ਸਰਵਣ ਕਰ ਚੁੱਕੀ ਹੈ। ਅੱਜ ਦੂਸਰਾ ਭਾਗ ਸ਼ੁਰੂ ਹੈ। ਪਿਛਲੇ ਭਾਗ ਦੇ ਵਿੱਚ ਆਪਾਂ ਸੁਣਿਆ ਹੈ, ਜਦ ਕਬੀਰ ਜੀ ਕੋਲ ਇੱਕ ਵੈਦ ਆਏ ਉਹਨਾਂ ਦਾ ਦੁੱਖ ਜਾਣਨ ਦੇ ਲਈ, ਤਾਂ ਕਬੀਰ ਜੀ ਨੇ ਕਿਹਾ ਸੀ ਕਿ ਜਦ ਇਹਨਾਂ ਨੇ ਕਿਹਾ ਕਿ ਸਾਨੂੰ ਰਾਮ ਭਗਤੀ ਰੂਪ ਅਣਿਆਲੇ ਵਾਲਾ ਤੀਰ ਵੱਜਿਆ ਹੈ, ਉਸ ਦੀ ਪੀੜ ਹੋ ਰਹੀ ਹੈ, ਤਾਂ ਵੈਦ ਨੇ ਕਿਹਾ, ਇਸ ਕਾਂਸੀ ਵਿੱਚ ਬਹੁਤ ਸਾਰੇ ਰਾਮ ਭਗਤ ਹਨ, ਸਾਰੇ ਹੀ ਘਰ ਦੇ ਕਾਰ ਵਿਹਾਰ ਕਰਦੇ ਹਨ, ਤੇਰੇ ਵਾਂਗੂ ਕੋਈ ਵੀ ਪੁਰਸ਼ ਨਿਕੰਮਾ ਹੋ ਕੇ ਨਹੀਂ ਬੈਠਾ, ਕਿ ਤੂੰ ਉਹਨਾਂ ਤੋਂ ਵੀ ਵੱਡਾ ਭਗਤ ਹੈ। ਇਹ ਕਹਿ ਕੇ ਵੈਦ ਜੀ ਆਪਣੇ ਘਰ ਨੂੰ ਚਲਾ ਗਿਆ ਸੀ। ਗੁਰੂ ਰਾਮਾਨੰਦ ਜੀ ਦੀ ਸੇਵਾ ਦੇ ਵਿੱਚ ਰਾਮਾਨੰਦ ਜੀ ਨੂੰ ਗੁਰੂ ਧਾਰਨਾ। ਇੱਕ ਦਿਨ ਕਬੀਰ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰ ਬਿਨ ਮੁਕਤ ਨਾ ਪਾਈਐ, ਤਾਂ ਆਪ ਨੇ ਵਿਚਾਰ ਕੀਤਾ ਕਿ ਗੁਰੂ ਕਿਸ ਨੂੰ ਧਾਰੀਏ। ਬਹੁਤ ਸਾਰੀ ਸੋਚ ਵਿਚਾਰ ਕਰਨ ਮਗਰੋਂ ਸੁਆਮੀ ਰਾਮਾਨੰਦ ਜੀ ਉੱਤੇ ਨਿਗਾਹ ਜਾ ਟਿਕੀ। ਪਰ ਹੁਣ ਨਾਲ ਹੀ ਸਵਾਲ ਖੜ੍ਹਾ ਹੋ ਗਿਆ ਕਿ ਰਾਮਾਨੰਦ ਜੀ ਨੀਚ ਜਾਤ ਵਾਲਿਆਂ ਨੂੰ ਉਪਦੇਸ਼ ਨਹੀਂ ਦਿੰਦੇ, ਉਹਨਾਂ ਨੂੰ ਗੁਰੂ ਕਿਵੇਂ ਧਾਰਿਆ ਜਾਵੇ? ਆਪ ਦੇ ਮਨ ਨੂੰ ਦੂਰ ਦੀ ਸੁੱਝੀ। ਆਪ ਨੂੰ ਇਸ ਗੱਲ ਦਾ ਤਾਂ ਪਤਾ ਸੀ ਕਿ ਸੁਆਮੀ ਜੀ ਹਰ ਰੋਜ਼ ਬ੍ਰਹਮ ਮਹੂਰਤ ਗੰਗਾ ਵਿੱਚ ਇਸ਼ਨਾਨ ਕਰਨ ਜਾਂਦੇ ਹਨ। ਇਸ ਲਈ ਆਪ ਡੇਢ ਪਹਿਰ ਰਹਿੰਦੇ ਰਾਤ ਦੇ ਤੜਕੇ ਨਾਲ ਉੱਠ ਕੇ ਪਵਿੱਤਰ ਗੰਗਾ ਨਦੀ ਦੇ ਮਨੀਕਰਨ ਘਾਟ ਉੱਤੇ ਜਾ ਕੇ ਲੰਮੇ ਪੈ ਗਏ। ਆਪਣੇ ਨਿੱਤ ਦੇ ਸਮੇਂ ਨਾਲ ਸੁਆਮੀ ਰਾਮਾਨੰਦ ਜੀ ਮਨੀਕਰਨ ਘਾਟ ਉੱਤੇ ਇਸ਼ਨਾਨ ਕਰਨ ਵਾਸਤੇ ਆ ਗਏ।
ਉਹਨਾਂ ਨੇ ਕਬੀਰ ਦੇ ਸਿਰ ਦਾ ਨਾਲ ਠੁੱਡਾ ਖਾਧਾ। ਉਹਨਾਂ ਨੂੰ ਇਸ ਗੱਲ ਦਾ ਅਨੁਭਵ ਹੋ ਗਿਆ ਕਿ ਕੋਈ ਆਦਮੀ ਸੁੱਤਾ ਪਿਆ ਹੈ। ਇਸ ਲਈ ਉਹਨਾਂ ਨੇ ਆਪਣੇ ਮੂੰਹੋਂ ਚੜ੍ਹੇ ਵਾਕ ਅਨੁਸਾਰ, ਜਿਹੜੇ ਆਮ ਹੀ ਉਚਾਰਦੇ ਸਨ, ਕਹਿ ਦਿੱਤਾ, "ਉੱਠੋ ਰਾਮ ਕੇ, ਕਹੋ ਰਾਮ।" ਇਹ ਵਾਕ ਸੁਣਦਿਆਂ ਹੀ ਕਬੀਰ ਜੀ ਉੱਠ ਕੇ ਨੀਵੀਂ ਮੂੰਹ ਕਰਕੇ, ਇਸ ਲਈ ਕਿ ਸੁਆਮੀ ਜੀ ਮੈਨੂੰ ਪਛਾਣ ਨਾ ਲੈਣ, ਸੁਆਮੀ ਦੇ ਚਰਨਾਂ ਉੱਤੇ ਡੰਡਵਤ ਪ੍ਰਣਾਮ ਕਰ ਦਿੱਤੀ ਅਤੇ ਘਰ ਨੂੰ ਆ ਗਏ। ਘਰ ਆ ਕੇ ਬੈਰਾਗੀਆਂ ਸੰਤਾਂ ਵਾਲਾ ਰੂਪ ਧਾਰ ਲਿਆ। ਜਿਸ ਕਿਸੇ ਨੇ ਪੁੱਛਿਆ, "ਕਬੀਰ, ਤੇਰਾ ਗੁਰੂ ਕੌਣ ਹੈ?" ਤਾਂ ਇਹਨਾਂ ਨੇ ਰਾਮਾਨੰਦ ਜੀ ਦਾ ਨਾਮ ਦੱਸ ਦਿੱਤਾ। ਸੁਆਮੀ ਰਾਮਾਨੰਦ ਜੀ ਪਾਸ ਇਸ ਗੱਲ ਦੀ ਸ਼ਿਕਾਇਤ ਹੋਈ, "ਤੁਸਾਂ ਨੀਚ ਜੁਲਾਹੇ ਨੂੰ ਉਪਦੇਸ਼ ਕਿਉਂ ਦਿੱਤਾ ਹੈ? ਕਿਉਂਕਿ ਕਬੀਰ ਕਹਿੰਦਾ ਹੈ ਕਿ ਜੋ ਮੇਰਾ ਗੁਰੂ ਸੁਆਮੀ ਜੀ ਹਨ।" ਕਬੀਰ ਨੂੰ ਸੱਦ ਕੇ ਪੁੱਛਿਆ ਕਿ ਤੂੰ ਸਾਡੇ ਕੋਲ ਕਦੋਂ ਗੁਰਮੰਤਰ ਲਿਆ ਸੀ, ਕਿਸ ਜਗ੍ਹਾ ਤੇ ਲਿਆ ਸੀ ਅਤੇ ਕੀ ਮੰਤਰ ਅਸਾਂ ਦਿੱਤਾ? ਕਬੀਰ ਜੀ ਨੇ ਅਰਜ਼ ਕੀਤੀ ਕਿ ਆਪ ਸਵੇਰ ਵੇਲੇ ਬ੍ਰਹਮ ਮਹੂਰਤ ਵਿੱਚ ਸ੍ਰੀ ਗੰਗਾ ਜੀ ਦੇ ਘਾਟ ਉੱਤੇ ਸ੍ਰੀ ਰਾਮ ਨਾਮ ਮਹਾਮੰਤਰ ਦਾ ਉਪਦੇਸ਼ ਦਿੱਤਾ ਸੀ। ਇਹ ਕਹਿ ਕੇ ਸਵੇਰ ਵਾਲੀ ਗੱਲ ਸੁਣਾ ਦਿੱਤੀ ਕਿ ਜਦ ਆਪ ਜੀ ਨੇ ਮੇਰੇ ਸਿਰ ਨਾਲ ਠੁੱਡਾ ਖਾਧਾ ਸੀ, ਤਦ ਆਪ ਨੇ ਕਿਹਾ ਸੀ, "ਉੱਠੋ ਰਾਮ ਕੋਈ ਰਾਮ ਕਹੋ।" ਬਸ ਇਹੀ ਮੰਤਰ ਹੈ। ਸਾਰੇ ਗ੍ਰੰਥਾਂ ਦਾ ਕਥਨ ਹੈ, ਰਾਮ ਮਹਾਮੰਤਰ ਹੈ। ਬ੍ਰਹਮ ਮਹੂਰਤ ਉੱਤਮ ਸਮਾਂ ਹੈ ਅਤੇ ਗੰਗਾ ਜੀ ਦਾ ਘਾਟ ਉੱਤਮ ਦੇਸ਼ ਹੈ। ਜਦ ਦੇਸ਼, ਕਾਲ ਤੇ ਵਸਤੂ ਉੱਤਮ ਹਨ, ਤਾਂ ਮੇਰਾ ਆਪ ਦਾ ਸਿੱਖ ਹੋਣਾ ਸੰਦੇਹਜਨਕ ਕਿਵੇਂ ਹੈ? ਕਬੀਰ ਜੀ ਦਾ ਇਹ ਸਰਧਾ ਸਿਦਕ ਭਰਿਆ ਬਚਨ ਸੁਣ ਕੇ ਸੁਆਮੀ ਨੇ ਕਿਹਾ, "ਹਾਂ ਪੁੱਤਰ, ਤੂੰ ਸੱਚਮੁੱਚ ਹੀ ਮੇਰਾ ਸਿੱਖ ਹੈ ਅਤੇ ਮੈਂ ਤੇਰਾ ਗੁਰੂ ਹਾਂ। ਮੇਰੀ ਇਹੋ ਸਿੱਖਿਆ ਹੈ, ਇਸ ਨੂੰ ਹਿਰਦੇ ਵਿੱਚ ਵਸਾਓ। ਤੇਰੇ ਇਸ ਤਰ੍ਹਾਂ ਦੇ ਸਿਦਕ ਭਰੋਸੇ ਨੂੰ ਵੇਖ ਕੇ ਮੈਂ ਬੜਾ ਹੀ ਪ੍ਰਸੰਨ ਹੋਇਆ ਹਾਂ। ਹੇ ਪੁੱਤਰ, ਇਸ ਭਗਵਾਨ ਭਗਤੀ ਦੇ ਨਾਲ ਹੀ ਭਗਵਤ ਸੇਵਾ ਕਰੋ ਅਤੇ ਸੋਨੇ ਵਿੱਚ ਸੁਗੰਧੀ ਪੈਦਾ ਹੋ ਜਾਏਗੀ। ਇਸ ਤਰ੍ਹਾਂ ਭਗਤ ਕਬੀਰ ਜੀ ਨੇ ਗੁਰ ਧਾਰਨ ਕੀਤਾ।
ਅੱਗੇ ਇੱਕ ਚੋਰ ਦਾ ਸੁਧਾਰ ਕਰਨਾ। ਇੱਕ ਦਿਨ ਚੋਰ ਮੁਹੱਲੇ ਵਿੱਚ ਕਿਸੇ ਘਰ ਚੋਰੀ ਕਰਨ ਆ ਗਿਆ। ਘਰ ਵਾਲੇ ਜਾਗ ਪਏ, ਉਹਨਾਂ ਨੇ ਰੌਲਾ ਪਾਇਆ, ਚੋਰ ਨੱਠ ਤੁਰਿਆ। ਘਰ ਵਾਲਿਆਂ ਦੇ ਰੌਲਾ ਪਾਉਣ ਤੇ ਸਾਰਾ ਮੁਹੱਲਾ ਹੀ ਜਾਗ ਪਿਆ। ਚੋਰ ਨੂੰ ਹੋਰ ਕਿਤੇ ਥਾਂ ਨਾ ਮਿਲੀ, ਲੱਭੀ। ਉਹ ਭੱਜ ਕੇ ਕਬੀਰ ਦੇ ਘਰ ਆ ਗਿਆ ਅਤੇ ਉਸਨੇ ਸਾਰੀ ਗੱਲ ਸੱਚੋ ਸੱਚ ਕਬੀਰ ਜੀ ਨੂੰ ਸੁਣਾ ਦਿੱਤੀ। ਕਬੀਰ ਜੀ ਨੇ ਕਿਹਾ ਕਿ ਉਹ ਤੀਜੀ ਮੰਜੀ ਉੱਤੇ ਕਮਾਲੀ ਸੁੱਤੀ ਹੋਈ ਹੈ, ਉਸ ਕੋਲ ਸੌਂ ਜਾਓ, ਪ੍ਰਮਾਤਮਾ ਭਲਾ ਕਰੇਗਾ। ਉਹ ਚੋਰ ਕਬੀਰ ਜੀ ਦਾ ਹੁਕਮ ਸੁਣਦੇ ਹੀ ਕਮਾਲੀ ਦੇ ਕੋਲ ਜਾ ਸੁੱਤਾ। ਇੰਨੇ ਚਿਰ ਮਗਰੋਂ ਮੁਹੱਲੇ ਵਾਲੇ ਆਦਮੀ ਇਕੱਠੇ ਹੋ ਕੇ ਕਬੀਰ ਦੇ ਘਰ ਆ ਵੜੇ ਤੇ ਕਹਿਣ ਲੱਗੇ, ਤੇਰੇ ਘਰ ਵਿੱਚ ਚੋਰ ਆਇਆ ਹੈ, ਉਹ ਕਿੱਥੇ ਲੁਕਾਇਆ ਹੈ? ਕਬੀਰ ਜੀ ਨੇ ਕਿਹਾ, ਮੇਰੇ ਘਰ ਛੇ ਜਣੇ ਹਨ, ਇੱਕ ਮੈਂ ਤੇ ਲੋਈ, ਤੀਜਾ ਮੇਰਾ ਪੁੱਤ ਕਮਾਲਾ ਤੇ ਉਸਦੀ ਵਹੁਟੀ, ਪੰਜਵੀਂ ਕਮਾਲੀ ਤੇ ਛੇਵਾਂ ਕਮਾਲਾ ਦਾ ਪਤੀ ਮੇਰਾ ਜਵਾਈ। ਇਹਨਾਂ ਛੇਆਂ ਤੋਂ ਵਾਧੂ ਹੋਰ ਕੋਈ ਹੈਗਾ ਤਾਂ ਉਹ ਚੋਰ ਹੈ, ਉਸ ਨੂੰ ਫੜ ਕੇ ਲੈ ਜਾਓ। ਜਦ ਚੋਰ ਨੂੰ ਕਬੀਰ ਜੀ ਨੇ ਜਵਾਈ ਬਣਾ ਲਿਆ ਤਾਂ ਹੋਰ ਕਿਸ ਨੂੰ ਉਹਨਾਂ ਫੜਨਾ ਸੀ? ਮੁਹੱਲੇ ਵਾਲੇ ਖਾਲੀ ਮੁੜ ਗਏ। ਦਿਨ ਹੋਇਆ ਤਾਂ ਕਬੀਰ ਜੀ ਨੇ ਉਸ ਚੋਰ ਨੂੰ ਕਿਹਾ ਕਿ ਭਲੇ ਪੁਰਸ਼ਾ, ਇਹ ਕਮਾਲੀ ਹੁਣ ਤੇਰੀ ਇਸਤਰੀ ਹੈ, ਚਾਹੇ ਇਸ ਨੂੰ ਤੂੰ ਹੁਣੇ ਲੈ ਜਾ, ਚਾਹੇ ਚੌ ਆਦਮੀਆਂ ਨੂੰ ਨਾਲ ਲਿਆ ਕੇ ਵਿਆਹ ਕੇ ਲੈ ਜਾਓ। ਮੈਂ ਤਾਂ ਇਹਦਾ ਵਿਆਹ ਉਸ ਵੇਲੇ ਹੀ ਤੇਰੇ ਨਾਲ ਕਰ ਚੁੱਕਾ ਹਾਂ, ਜਿਸ ਵੇਲੇ ਦਾ ਮੈਂ ਤੈਨੂੰ ਆਪਣਾ ਜਵਾਈ ਕਿਹਾ ਹੈ। ਉਹ ਚੋਰ ਉਸੇ ਵੇਲੇ ਚੋਰੀ ਛੱਡ ਕੇ ਉਹਨਾਂ ਦਾ ਸੇਵਕ ਤੇ ਹਰ ਭਗਤ ਹੋ ਗਿਆ ਅਤੇ ਕਹਿਣ ਲੱਗਾ ਕਿ ਮੈਂ ਚੌ ਭਰਾਵਾਂ ਨੂੰ ਨਾਲ ਲਿਆ ਕੇ ਵਿਆਹ ਕੇ ਲੈ ਜਾਵਾਂਗਾ। ਇਸ ਵਿੱਚ ਤੁਹਾਡੀ ਤੇ ਮੇਰੀ ਕਿਸੇ ਦੀ ਵੀ ਨਿੰਦਾ ਜਾਂ ਹਾਨੀ ਨਹੀਂ ਹੋਵੇਗੀ। ਸੋ ਮਗਰੋਂ ਵਿਆਹ ਕੇ ਲੈ ਗਿਆ, ਕਿਉਂਕਿ ਉਹ ਚੋਰ ਜਾਤ ਦਾ ਬ੍ਰਾਹਮਣ ਸੀ। ਇਸ ਤਰ੍ਹਾਂ ਨਾਲ ਕਮਾਲੀ ਦਾ ਬ੍ਰਾਹਮਣ ਕੁਲ ਦੇ ਵਿੱਚ ਦੇ ਪੁਰਸ਼ ਨਾਲ ਵਿਆਹ ਹੋ ਗਿਆ। ਜਦੋਂ ਚੋਰ ਘਰੋਂ ਨਿਕਲ ਕੇ ਜਾਣ ਲੱਗਾ ਤਾਂ ਲੋਕਾਂ ਨੇ ਇਕੱਠੇ ਹੋ ਕੇ ਕਬੀਰ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਤਾਂ ਕਬੀਰ ਜੀ ਨੇ ਉਹਨਾਂ ਨੂੰ ਉਪਦੇਸ਼ ਦੇਣ ਲਈ ਕਿਹਾ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗਹਿ ਕਾਹੇ ਦੁੱਖ ਮਾਨਿਆ। ਜਦੋਂ ਅਸਾਂ ਇਹ ਸਮਝ ਆਇਆ ਕਿ ਸਭ ਲਈ ਪਰਮਾਤਮਾ ਇੱਕ ਹੈ, ਤਾਂ ਪਤਾ ਨਹੀਂ ਲੋਕਾਂ ਨੇ ਇਸ ਗੱਲ ਨੂੰ ਕਿਉਂ ਬੁਰਾ ਮਨਾਇਆ ਹੈ। ਹਮ ਅਵਤੈ ਆਪਣੀ ਪਤ ਖੋਈ, ਹਮਰੈ ਖੋਜ ਪਰੋ ਮਤ ਕੋਈ। ਭਾਵ ਮੈਂ ਨਿਸੰਗ ਹੋ ਗਿਆ ਕਿ ਮੈਨੂੰ ਪਰਵਾਹ ਨਹੀਂ ਕਿ ਕੋਈ ਮਨੁੱਖ ਮੇਰੀ ਇੱਜ਼ਤ ਕਰੇ। ਤੁਹਾਨੂੰ ਲੋਕਾਂ ਜਗਤ ਵਿੱਚ ਵਡਿਆਈ ਦਾ ਖਿਆਲ ਹੈ, ਇਸ ਵਾਸਤੇ ਜਿਸ ਰਾਹੇ ਮੈਂ ਪਿਆ ਹਾਂ, ਉਸ ਰਾਹ ਤੇ ਮੇਰੇ ਪਿੱਛੇ ਨਾ ਤੁਰੋ। ਇਹ ਉਸ ਸਮੇਂ ਕਬੀਰ ਜੀ ਨੇ ਸ਼ਬਦ ਉਚਾਰੇ। ਸਾਧੂ ਨੂੰ ਥਾਨ ਭੇਟ ਕਰਨਾ। ਕਬੀਰ ਜੀ ਸਰੀਰ ਕਰਕੇ ਤਾਂ ਤਾਣਾ ਬਾਣਾ ਉਣਿਆ ਕਰਦੇ ਸਨ, ਪਰ ਉਹਨਾਂ ਦੇ ਹਿਰਦੇ ਰੂਪ ਆਕਾਸ਼ ਵਿੱਚ ਰਾਸ ਸਿਮਰਨ ਰੂਪ ਪੰਛੀ ਉਡਾਰੀਆਂ ਮਾਰਦਾ ਰਹਿੰਦਾ ਸੀ। ਇਸ ਤਰ੍ਹਾਂ ਨਾਲ ਉਹਨਾਂ ਦੀ ਰੀਤ ਸਾਰਿਆਂ ਨਾਲੋਂ ਵੱਖਰੀ ਸੀ। ਓਨੇ ਪੈਸਿਆਂ ਦੀ ਕਾਰ ਕਰਦੇ ਸਨ ਜਿੰਨੇ ਵਿੱਚ ਘਰ ਦਾ ਨਿਰਵਾਹ ਹੋ ਜਾਂਦਾ ਸੀ। ਹੋਰ ਸਾਰੀਆਂ ਗੱਲਾਂ ਉਸ ਨੂੰ ਭੁੱਲ ਗਈਆਂ, ਇੱਕੋ ਹਰ ਭਗਤੀ ਹੀ ਪਿਆਰੀ ਲੱਗ ਰਹੀ ਸੀ। ਇੱਕ ਦਿਨ ਇੱਕ ਥਾਨ ਲੈ ਕੇ ਮੰਡੀ ਵਿੱਚ ਵੇਚਣ ਵਾਸਤੇ ਗਏ ਤਾਂ ਉੱਥੇ ਕੀ ਦੇਖਿਆ, ਉੱਥੇ ਕੋਈ ਸੰਤ ਜਨ ਆ ਗਿਆ। ਉਸਨੇ ਕਿਹਾ ਕਿ ਵੇ ਕਬੀਰ, ਮੇਰਾ ਸਰੀਰ ਨੰਗਾ ਹੈ, ਮੈਨੂੰ ਕੁਝ ਕੱਪੜਾ ਦਿਓ ਤਾਂ ਕਿ ਮੈਂ ਤਨ ਨੂੰ ਢੱਕ ਸਕਾਂ। ਤਾਂ ਆਪ ਨੇ ਉਸ ਨੂੰ ਅੱਧਾ ਥਾਨ ਪਾੜ ਕੇ ਦੇਣ ਲੱਗੇ। ਤਾਂ ਉਸ ਸਾਧੂ ਨੇ ਕਿਹਾ ਕਿ ਇਸ ਅੱਧੇ ਨਾਲ ਤਾਂ ਮੇਰਾ ਕੰਮ ਪੂਰਾ ਨਹੀਂ ਹੋਣਾ। ਸਾਧੂ ਦੀ ਇਹ ਗੱਲ ਸੁਣ ਕੇ ਕਬੀਰ ਜੀ ਨੇ ਕਿਹਾ, ਜੇਕਰ ਤੇਰਾ ਮਨ ਇਹੋ ਗੱਲ ਵਸੀ ਹੋਈ ਹੈ ਕਿ ਅੱਧਾ ਕੱਪੜਾ ਥੋੜ੍ਹਾ ਹੈ, ਤਾਂ ਇਹ ਲੈ ਲੈ, ਸਾਰਾ ਹੀ ਲੈ ਜਾਓ। ਇੰਨਾ ਕਹਿੰਦੇ ਹੋਏ ਸਾਰਾ ਥਾਨ ਕਬੀਰ ਜੀ ਨੇ ਉਸਦੇ ਹਵਾਲੇ ਕਰ ਦਿੱਤਾ। ਸਾਧੂ ਕੱਪੜਾ ਲੈਂਦੇ ਹੀ ਰਫੂ ਚੱਕਰ ਹੋ ਗਿਆ ਤੇ ਆਪ ਖਾਲੀ ਹੱਥ ਵਾਪਸ ਮੁੜ ਆਇਆ। ਸੰਗਤ ਜੀ, ਇਹ ਸੀ ਦੂਸਰਾ ਭਾਗ। ਤੀਸਰਾ ਭਾਗ ਜਲਦੀ ਹੀ ਆਪ ਦੀ ਸੇਵਾ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ, ਫਾਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਕਿ ਅਗਲੀਆਂ ਕਿਸ਼ਤਾਂ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।